ਹਾਂਜੀ ਗੁਰੂ ਪਿਆਰ ਵਾਲਿਓ, ਅੱਜ ਅਸੀਂ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਅਜਮਤ ਦੀ ਕਹਾਣੀ ਸੁਣਾਵਾਂਗੇ ਕਿ ਵਾਹਿਗੁਰੂ ਪਰਮਾਤਮਾ ਦੇ ਨਾਮ ਦੇ ਵਿੱਚ ਬੜੀਆਂ ਅਜ਼ਮਤਾਂ, ਬੜੀਆਂ ਬਖਸ਼ਿਸ਼ਾਂ, ਬੜੀਆਂ ਬਰਕਤਾਂ, ਬੜੀਆਂ ਰਖਵਾਲੀਆਂ ਹਨ ਕਿ ਜੋ ਪ੍ਰਾਣੀ ਵਾਹਿਗੁਰੂ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਨ, ਵਾਹਿਗੁਰੂ ਪਰਮਾਤਮਾ ਨੂੰ ਹਰ ਸਮੇਂ ਚੇਤੇ ਦੇ ਵਿੱਚ ਰੱਖਦੇ ਹਨ, ਤਾਂ ਪਰਮਾਤਮਾ ਉਹਨਾਂ ਦਾ ਰਾਖਾ ਆਪ ਬਣ ਜਾਂਦਾ ਹੈ। ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਵਾਹਿਗੁਰੂ ਪਰਮਾਤਮਾ ਨੇ ਹਰ ਸਮੇਂ ਆਪਣੇ ਭਗਤਾਂ ਦੀ ਪੈਜ ਰੱਖੀ ਹੈ। ਜੋ ਭਗਤ ਪਰਮਾਤਮਾ ਨੂੰ ਯਾਦ ਕਰਦੇ ਹਨ, ਨਾਮ ਜਪਦੇ ਹਨ, ਫਿਰ ਵਾਹਿਗੁਰੂ ਪਰਮਾਤਮਾ ਜੀ ਉਹਨਾਂ ਭਗਤਾਂ ਦੀ ਰੱਖਿਆ ਆਪ ਕਰਦੇ ਹਨ। ਆਓ ਇਸ ਇੱਕ ਕਹਾਣੀ ਰਾਹੀਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪਰਮਾਤਮਾ ਵਾਹਿਗੁਰੂ ਜੀ ਕਿਵੇਂ ਸਾਡੀ ਰੱਖਿਆ ਕਰਦੇ ਹਨ, ਕਿਵੇਂ ਸਾਡੀ ਪੈਜ ਰੱਖਦੇ ਹਨ। ਇੱਕ ਨਗਰ ਦੇ ਵਿੱਚ ਰਾਮੂ ਨਾਂ ਦਾ ਗਰੀਬ ਕਿਰਤੀ ਰਹਿੰਦਾ ਹੈ, ਜੋ ਕਿ ਪ੍ਰਮਾਤਮਾ ਨੂੰ ਮੰਨਣ ਵਾਲਾ ਹੈ, ਨਾਮ ਸਿਮਰਨ ਕਰਦਾ ਹੈ, ਆਪਣੀ ਕਿਰਤ ਕਮਾਈ ਕਰਕੇ ਆਪਣਾ ਜੀਵਨ ਬਸਰ ਕਰ ਰਿਹਾ ਹੈ। ਇੱਕ ਸਮਾਂ ਆਉਂਦਾ ਹੈ, ਗਰੀਬੀ ਆ ਜਾਂਦੀ ਹੈ, ਤਾਂ ਰਾਮੂ ਨੂੰ ਪੰਜ ਹਜ਼ਾਰ ਰੁਪਏ ਦੀ ਜ਼ਰੂਰਤ ਪੈ ਜਾਂਦੀ ਹੈ। ਕਿਸੇ ਕੋਲੋਂ ਪਤਾ ਚੱਲਦਾ ਹੈ ਕਿ ਨਾਲ ਦੇ ਪਿੰਡ ਦਰਿਆ ਪਾਰ ਕਰਕੇ ਇੱਕ ਨਗਰ ਦੇ ਵਿੱਚ ਤੂੰ ਚਲਾ ਜਾ, ਜਿੱਥੇ ਜਰਨੈਲ ਸਿੰਘ ਸ਼ਾਹੂਕਾਰ ਰਹਿੰਦਾ ਹੈ, ਜੋ ਵਿਆਜ ਉੱਪਰ ਲੋਕਾਂ ਨੂੰ ਪੈਸੇ ਦਿੰਦਾ ਹੈ। ਤਾਂ ਰਾਮੂ ਜੀ ਦਰਿਆ ਪਾਰ ਕਰਕੇ ਉਸ ਜਰਨੈਲ ਸਿੰਘ ਜੀ ਦੇ ਘਰ ਪਹੁੰਚਦੇ ਹਨ। ਜਰਨੈਲ ਸਿੰਘ ਜੀ ਨੂੰ ਜਾ ਕੇ ਸਾਰੀ ਆਪਣੀ ਵਾਰਤਾ ਦੱਸਦੇ ਹਨ ਕਿ ਮੈਨੂੰ ਪੰਜ ਹਜ਼ਾਰ ਰੁਪਏ ਤੁਸੀਂ ਵਿਆਜ ਉੱਪਰ ਦੇ ਦੇਵੋ। ਜਰਨੈਲ ਸਿੰਘ ਜੀ ਵੀ ਇੱਕ ਭਲੇ ਇਨਸਾਨ ਹਨ, ਪਰਮਾਤਮਾ ਵਾਹਿਗੁਰੂ ਨੂੰ ਮੰਨਣ ਵਾਲੇ ਹਨ, ਨਾਮ ਸਿਮਰਨ ਕਰਦੇ ਹਨ। ਜਰਨੈਲ ਸਿੰਘ ਜੀ ਬੋਲਦੇ ਹਨ ਕਿ ਭਾਈ ਰਾਮੂ ਜੀ, ਮੈਂ ਤੁਹਾਨੂੰ ਪੰਜ ਹਜ਼ਾਰ ਰੁਪਏ ਤਾਂ ਦੇ ਦੇਵਾਂਗਾ, ਪਰੰਤੂ ਤੁਹਾਨੂੰ ਇਸ ਬਦਲੇ ਕੋਈ ਚੀਜ਼ ਗਿਰਵੀ ਰੱਖਣੀ ਪਵੇਗੀ ਜਾਂ ਫਿਰ ਆਪਣੇ ਵਿਚਕਾਰ ਕੋਈ ਇਨਸਾਨ ਨੂੰ ਗਵਾਹੀ ਤੌਰ ਤੇ ਲੈ ਆਵੋ, ਜੋ ਆਪਣੇ ਵਿੱਚ ਗਵਾਹ ਬਣ ਜਾਵੇ ਕਿ ਕੱਲ੍ਹ ਨੂੰ ਸਾਡਾ ਰੌਲਾ ਨਾ ਪਵੇ। ਰਾਮੂ ਜੀ ਆਖਦੇ ਹਨ ਕਿ ਮੇਰੇ ਕੋਲ ਨਾ ਤਾਂ ਕੋਈ ਚੀਜ਼ ਗਿਰਵੀ ਰੱਖਣ ਨੂੰ ਹੈ ਅਤੇ ਨਾ ਹੀ ਮੇਰੇ ਕੋਲ ਇਨਸਾਨ ਕੋਈ ਹੈ ਗਵਾਹੀ ਪਾਉਣ ਨੂੰ, ਮੇਰੀ ਗਵਾਹੀ ਤਾਂ ਕਿਸੇ ਨੇ ਪਾਉਣੀ ਹੀ ਨਹੀਂ ਹੈ। ਜਰਨੈਲ ਸਿੰਘ ਜੀ ਸ਼ਾਹੂਕਾਰ ਬੋਲਦੇ ਹਨ ਕਿ ਭਾਈ ਇਹ ਤਾਂ ਕੋਈ ਗੱਲ ਨਹੀਂ ਬਣੀ, ਨਾ ਤਾਂ ਤੁਹਾਡੇ ਕੋਲ ਕੋਈ ਚੀਜ਼ ਹੈ ਅਤੇ ਨਾ ਹੀ ਤੁਸੀਂ ਕੋਈ ਇਨਸਾਨ ਗਵਾਹੀ ਤੌਰ ਤੇ ਲੈ ਕੇ ਆਏ ਹੋ, ਫਿਰ ਤੁਸੀਂ ਗਵਾਹੀ ਕਿਸ ਦੀ ਪਵਾਓਗੇ? ਕੋਈ ਚੀਜ਼ ਗਿਰਵੀ ਤਾਂ ਰੱਖੋ ਨਾ। ਰਾਮੂ ਜੀ ਬੋਲਦੇ ਹਨ ਕਿ ਤੁਸੀਂ ਆਪਣੇ ਵਿਚਕਾਰ ਵਾਹਿਗੁਰੂ ਪਰਮਾਤਮਾ ਜੀ ਨੂੰ ਰੱਖ ਲਵੋ।
ਜਰਨੈਲ ਸਿੰਘ ਜੀ ਸ਼ਾਹੂਕਾਰ ਹੱਸਣ ਲੱਗਦੇ ਹਨ ਕਿ ਤੁਸੀਂ ਪਹਿਲੇ ਇਨਸਾਨ ਹੋ ਜੋ ਕਿ ਪਰਮਾਤਮਾ ਦਾ ਵਾਸਤਾ ਪਾ ਰਹੇ ਹੋ। ਅੱਜ ਤੱਕ ਲੋਕਾਂ ਨੇ ਮੇਰੇ ਕੋਲ ਕੋਈ ਚੀਜ਼ਾਂ ਰੱਖੀਆਂ ਹਨ, ਸੋਨੇ ਰੱਖੇ ਹਨ, ਗਹਿਣੇ ਰੱਖੇ ਹਨ, ਘਰਾਂ ਦੀਆਂ ਰਜਿਸਟਰੀਆਂ ਰੱਖੀਆਂ ਹਨ ਅਤੇ ਇਨਸਾਨ ਗਵਾਹੀ ਪਵਾਏ ਹਨ, ਪਰੰਤੂ ਤੁਸੀਂ ਪਹਿਲੇ ਇਨਸਾਨ ਹੋ ਜੋ ਪਰਮਾਤਮਾ ਦਾ ਵਾਸਤਾ ਪਾ ਰਹੇ ਹੋ, ਪਰਮਾਤਮਾ ਨੂੰ ਹੀ ਗਵਾਹੀ ਤੌਰ ਤੇ ਰੱਖ ਰਹੇ ਹੋ। ਜਰਨੈਲ ਸਿੰਘ ਜੀ ਆਖਦੇ ਹਨ, ਚਲੋ ਭਾਈ, ਮੈਂ ਵੀ ਪਰਮਾਤਮਾ ਨੂੰ ਮੰਨਣ ਵਾਲਾ ਹਾਂ, ਤੁਹਾਨੂੰ ਪਰਮਾਤਮਾ ਦਾ ਵਾਸਤਾ, ਤੁਸੀਂ ਦੋ ਮਹੀਨਿਆਂ ਦੇ ਵਿੱਚ ਵਿਆਜ ਸਮੇਤ ਮੇਰੇ ਪੈਸੇ ਵਾਪਸ ਤੁਹਾਨੂੰ ਕਰਨੇ ਪੈਣਗੇ। ਰਾਮੂ ਜੀ ਸ਼ਰਤ ਮੰਨ ਗਏ ਕਿ ਮੈਂ ਦੋ ਮਹੀਨਿਆਂ ਨੂੰ ਤੁਹਾਡੇ ਪੈਸੇ ਵਿਆਜ ਸਮੇਤ ਲੈ ਕੇ ਆ ਜਾਵਾਂਗਾ। ਰਾਮੂ ਜੀ ਪੰਜ ਹਜ਼ਾਰ ਰੁਪਏ ਲੈ ਕਰਕੇ ਆਪਣੇ ਘਰ ਚਲੇ ਜਾਂਦੇ ਹਨ, ਆਪਣਾ ਕਾਰਜ ਕਰ ਲੈਂਦੇ ਹਨ। ਉਹਨਾਂ ਪੈਸਿਆਂ ਦੇ ਨਾਲ ਦੋ ਮਹੀਨੇ ਬੀਤ ਗਏ। ਦੋ ਮਹੀਨਿਆਂ ਦੇ ਵਿੱਚ ਰਾਮੂ ਮਿਹਨਤ ਕਰਕੇ ਪੰਜ ਹਜ਼ਾਰ ਸਮੇਤ, ਪੰਜ ਹਜ਼ਾਰ ਦੇ ਵਿਆਜ ਸਮੇਤ ਦਰਿਆ ਦੇ ਕੰਢੇ ਉੱਪਰ ਪਹੁੰਚਦੇ ਹਨ। ਉਸ ਦਿਨ ਹਨੇਰੀ ਬੜੀ ਚੱਲ ਰਹੀ ਹੈ, ਕੋਈ ਮਲਾਹ ਕਿਸ਼ਤੀ ਲੈ ਕੇ ਨਹੀਂ ਆਇਆ। ਇੰਨੀ ਹਨੇਰੀ ਦੇ ਵਿੱਚ ਸਾਰੇ ਡਰ ਗਏ। ਮਨ ਹੀ ਮਨ ਰਾਮੂ ਜੀ ਸੋਚ ਰਹੇ ਹਨ ਕਿ ਜੇਕਰ ਅੱਜ ਮੈਂ ਜਰਨੈਲ ਸਿੰਘ ਜੀ ਸ਼ਾਹੂਕਾਰ ਦੇ ਪੈਸੇ ਨਾ ਪਹੁੰਚਾਏ ਤਾਂ ਜਰਨੈਲ ਸਿੰਘ ਸ਼ਾਹੂਕਾਰ ਨੂੰ ਮੇਰੇ ਉੱਪਰ ਅੱਗੇ ਤੋਂ ਭਰੋਸਾ ਨਹੀਂ ਰਹੇਗਾ, ਉਹ ਮੈਨੂੰ ਧੋਖੇਬਾਜ਼ ਸਮਝੇਗਾ। ਜੋ ਸਾਡੇ ਵਿੱਚ ਪਰਮਾਤਮਾ ਦਾ ਵਾਸਤਾ ਅਸੀਂ ਨੇ ਪਾਇਆ ਸੀ, ਪਰਮਾਤਮਾ ਨੂੰ ਵੀ ਅਸੀਂ ਅੱਜ ਝੂਠਾ ਪਾ ਦੇਣਾ ਹੈ। ਅੱਗੇ ਤੋਂ ਜਰਨੈਲ ਸਿੰਘ ਸ਼ਾਹੂਕਾਰ ਪਰਮਾਤਮਾ ਤੇ ਵੀ ਭਰੋਸਾ ਨਹੀਂ ਕਰੇਗਾ। ਮਨ ਹੀ ਮਨ ਪਰਮਾਤਮਾ ਨੂੰ ਯਾਦ ਕਰ ਰਿਹਾ ਹੈ ਕਿ ਵਾਹਿਗੁਰੂ ਪਰਮਾਤਮਾ ਜੀ, ਮੈਂ ਤੁਹਾਡਾ ਨਾਮ ਜਪਦਾ ਹਾਂ, ਤੁਸੀਂ ਅੱਜ ਮੇਰੀ ਪੈਜ ਰੱਖ ਲਵੋ। ਤਾਂ ਵਾਹਿਗੁਰੂ ਪਰਮਾਤਮਾ ਜੀ ਮਿਹਰ ਕਰਦੇ ਹਨ ਕਿ ਰਾਮੂ ਦੇ ਮਨ ਦੇ ਵਿੱਚ ਇੱਕ ਸਕੀਮ ਆਉਂਦੀ ਹੈ। ਉਸ ਨੂੰ ਇੱਕ ਲੱਕੜ ਮਿਲਦੀ ਹੈ ਦਰਿਆ ਦੇ ਕੰਢੇ। ਉਸ ਲੱਕੜ ਦੇ ਵਿੱਚ ਉਹ ਰਾਮੂ ਜੀ ਲਿਫਾਫੇ ਦੇ ਵਿੱਚ ਵਿਆਜ ਸਮੇਤ ਪੰਜ ਹਜ਼ਾਰ ਰੁਪਏ ਪਾ ਕਰਕੇ ਲੱਕੜ ਨੂੰ ਰੱਸੀਆਂ ਦੇ ਨਾਲ ਬੰਨ੍ਹ ਕੇ ਲੱਕੜ ਨੂੰ ਦਰਿਆ ਦੇ ਪਾਣੀ ਦੇ ਵਿੱਚ ਤੋਰ ਦਿੰਦਾ ਹੈ ਕਿ ਇਹ ਲੱਕੜ ਹੌਲੀ ਹੌਲੀ ਤੈਰਦੀ ਤੈਰਦੀ ਪਰਲੇ ਬੰਨੇ, ਪਰਲੇ ਕੰਢੇ ਦਰਿਆ ਤੇ ਪਹੁੰਚ ਜਾਵੇਗੀ, ਜਿੱਥੇ ਜਰਨੈਲ ਸਿੰਘ ਸ਼ਾਹੂਕਾਰ ਨੇ ਕੰਢੇ ਤੇ ਪਹੁੰਚ ਕੇ ਪੈਸੇ ਲੈ ਜਾਣਾ ਹੈ।
ਜਦੋਂ ਪਰਮਾਤਮਾ ਵਾਹਿਗੁਰੂ ਦੀ ਮਿਹਰ ਵਰਤਦੀ ਹੈ ਤਾਂ ਕੋਈ ਵੀ ਔਖਾ ਕਾਰਜ ਹੁੰਦਾ ਹੈ, ਉਹ ਸਾਰੇ ਕਾਰਜ ਆਪਣੇ ਆਪ ਹੀ ਰਾਸ ਹੋ ਜਾਂਦੇ ਹਨ। ਉਧਰੋਂ ਜਰਨੈਲ ਸਿੰਘ ਸ਼ਾਹੂਕਾਰ ਵੀ ਦਰਿਆ ਦੇ ਕੰਢੇ ਤੇ ਪਹੁੰਚਦਾ ਹੈ, ਜਿੱਥੇ ਅੱਜ ਰਾਮੂ ਜੀ ਨੂੰ ਉਸਨੇ ਮਿਲਣਾ ਹੈ, ਕਿਉਂਕਿ ਅੱਜ ਪੈਸਿਆਂ ਦਾ ਕਰਾਰ ਹੈ। ਸ਼ਾਮਾਂ ਪੈ ਜਾਂਦੀਆਂ ਹਨ। ਜਰਨੈਲ ਸਿੰਘ ਸ਼ਾਹੂਕਾਰ ਚਿੰਤਾ ਦੇ ਵਿੱਚ ਹੈ ਕਿ ਸ਼ਾਮਾਂ ਪੈ ਗਈਆਂ ਹਨ, ਰਾਮੂ ਅਜੇ ਤੱਕ ਨਹੀਂ ਆਇਆ, ਮੈਨੂੰ ਨਹੀਂ ਲੱਗਦਾ ਰਾਮੂ ਅੱਜ ਪੈਸੇ ਲੈ ਕੇ ਆਵੇਗਾ। ਉਸਨੇ ਤਾਂ ਪਰਮਾਤਮਾ ਦੇ ਨਾਮ ਨੂੰ ਵੀ ਝੂਠਾ ਪਾ ਦਿੱਤਾ, ਉਹ ਇੱਕ ਧੋਖੇਬਾਜ਼ ਇਨਸਾਨ ਨਿਕਲਿਆ। ਤਾਂ ਵਾਹਿਗੁਰੂ ਪਰਮਾਤਮਾ ਜੀ ਮਿਹਰ ਵਰਤਾਉਂਦੇ ਹਨ। ਜਦੋਂ ਜਰਨੈਲ ਸਿੰਘ ਸ਼ਾਹੂਕਾਰ ਮੁੜਨ ਲੱਗਦੇ ਹਨ, ਵਾਪਸ ਘਰ ਜਾਣ ਲੱਗਦੇ ਹਨ, ਤਾਂ ਇੱਕ ਇੱਕ ਨਜ਼ਰ ਪਟਕਦਿਆਂ ਹੀ ਉਹ ਪਿੱਛੇ ਮੁੜਦਾ ਹੈ ਅਤੇ ਦੇਖਦਾ ਹੈ ਕਿ ਇੱਕ ਲੱਕੜ ਦਰਿਆ ਦੇ ਕੰਢੇ ਪਹੁੰਚਦੀ ਹੈ। ਤਾਂ ਮਨ ਹੀ ਮਨ ਸੋਚਦਾ ਹੈ ਜਰਨੈਲ ਸਿੰਘ ਸ਼ਾਹੂਕਾਰ, ਚਲੋ ਰਾਮੂ ਤਾਂ ਨਹੀਂ ਆਇਆ, ਇਹ ਲੱਕੜ ਹੀ ਘਰ ਲੈ ਜਾਂਦੇ ਹਾਂ, ਚਲੋ ਬਾਲਣ ਦੇ ਕੰਮ ਹੀ ਆਵੇਗੀ। ਜਦੋਂ ਜਰਨੈਲ ਸਿੰਘ ਸ਼ਾਹੂਕਾਰ ਉਸ ਲੱਕੜ ਨੂੰ ਲੈ ਕਰਕੇ ਆਪਣੇ ਘਰ ਪਹੁੰਚਦਾ ਹੈ, ਜਦੋਂ ਉਸ ਲੱਕੜ ਨੂੰ ਕੱਟਣ ਲੱਗਦਾ ਹੈ ਤਾਂ ਉਸ ਦੇ ਵਿੱਚੋਂ ਇੱਕ ਲਿਫਾਫਾ ਨਿਕਲਦਾ ਹੈ, ਜੋ ਲਿਫਾਫਾ ਰਾਮੂ ਜੀ ਨੇ ਪਾਇਆ ਸੀ ਆਪਣੇ ਪੰਜ ਹਜ਼ਾਰ ਵਿਆਜ ਸਮੇਤ, ਅਤੇ ਇੱਕ ਪਰਚੀ ਵੀ ਪਾਈ ਸੀ ਉਸਨੇ। ਉਸ ਪਰਚੀ ਉੱਪਰ ਲਿਖਿਆ ਸੀ ਕਿ ਇਹ ਪੈਸੇ ਮੈਂ ਰਾਮੂ ਜੀ ਪਾ ਰਿਹਾ ਹਾਂ, ਜੋ ਕਿ ਜਰਨੈਲ ਸਿੰਘ ਸ਼ਾਹੂਕਾਰ ਕੋਲ ਇਹ ਪੈਸੇ ਪਹੁੰਚਣੇ ਹਨ ਵਿਆਜ ਸਮੇਤ। ਅੱਜ ਕਿਸ਼ਤੀਆਂ ਨਾ ਆਉਣ ਕਰਕੇ ਮੈਥੋਂ ਨਾ ਆਇਆ ਆਇਆ ਗਿਆ, ਇਸ ਕਰਕੇ ਮੈਂ ਇਹ ਪੈਸੇ ਇਸ ਲੱਕੜ ਦੇ ਵਿੱਚ ਪਾ ਰਿਹਾ ਹਾਂ। ਇਹ ਪੜ੍ਹ ਕੇ, ਪੈਸੇ ਦੇਖ ਕੇ ਜਰਨੈਲ ਸਿੰਘ ਸ਼ਾਹੂਕਾਰ ਬੜਾ ਖੁਸ਼ ਹੁੰਦਾ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਕਿ ਪਰਮਾਤਮਾ ਜੀ, ਤੁਸੀਂ ਮੇਰੀ ਵੀ ਅਤੇ ਰਾਮੂ ਦੀ ਵੀ ਪੈਜ ਰੱਖੀ ਹੈ, ਤੁਹਾਡਾ ਬਹੁਤ ਧੰਨਵਾਦ। ਇਸ ਕਰਕੇ ਸਤਸੰਗੀ ਜਨੋ, ਸਾਨੂੰ ਵੀ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਾਂ, ਪਰਮਾਤਮਾ ਤੇ ਟੇਕ ਰੱਖਦੇ ਹਾਂ, ਹਰ ਕਾ ਨਾਮ ਦਾਸ ਕੀ ਓਟ, ਜਦੋਂ ਇਹ ਸਾਰਿਆਂ ਦੀ ਸਥਿਤੀ ਬਣ ਜਾਂਦੀ ਹੈ ਤਾਂ ਵਾਹਿਗੁਰੂ ਪਰਮਾਤਮਾ ਜੀ ਉਹਨਾਂ ਦੇ ਕਾਰਜ ਆਪ ਸਵਾਰਦੇ ਹਨ। ਜਿਵੇਂ ਰਾਮੂ ਅਤੇ ਜਰਨੈਲ ਸਿੰਘ ਸ਼ਾਹੂਕਾਰ ਦੋਵਾਂ ਦੀ ਪੈਜ ਪਰਮਾਤਮਾ ਨੇ ਰੱਖੀ ਹੈ, ਉਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਜੀ ਉਹਨਾਂ ਭਗਤਾਂ ਦੀ ਸਾਰਿਆਂ ਦੀ ਪੈਜ ਰੱਖਦੇ ਹਨ ਜੋ ਪਰਮਾਤਮਾ ਦਾ ਨਾਮ, ਪਰਮਾਤਮਾ ਵਾਹਿਗੁਰੂ ਨੂੰ ਹਰ ਸਮੇਂ ਚੇਤੇ ਵਿੱਚ ਰੱਖਦੇ ਹਨ। ਸੋ ਬੋਲਦਿਆਂ ਕੋਲੋਂ ਹੋਈਆਂ ਬੇਅੰਤ ਭੁੱਲਾਂ ਸਤਿਗੁਰੂ ਜੀ, ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।